ਤੇ ਇੱਧਰ ਮਹਾਰਾਜ ਦੇ ਗੁਰੂ ਤੇਗ ਬਹਾਦਰ ਦਾ ਹੀ ਸਮਾਂ ਚੱਲਦਾ ਸੀ। ਉਹਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਮੇਰੇ ਨੇੜੇ ਹੀ ਰਹੋ ਇੱਥੇ। ਫਿਰ ਮਹਾਰਾਜ ਨੇ ਕਿਹਾ ਵੀ ਅਸੀਂ ਦਾਨ ਨਹੀਂ ਲੈਣਾ, ਮੁੱਲ ਲੈਣੀ ਹੈ ਜਗ੍ਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦਾਨ ਨਹੀਂ ਲੈਣਾ ਕਹਿੰਦੇ, ਭੀਖ ਨਹੀਂ ਲੈਣੀ, ਰਾਜੇ ਜੋਗੀ। ਫਿਰ ਅਨੰਦਪੁਰ ਦੀ ਧਰਤੀ ਤੇ ਰੌਣਕਾਂ ਲਾਈਆਂ। ਫਿਰ ਕਸ਼ਮੀਰੀ ਪੰਡਤ ਅਨੰਦਪੁਰ ਆਏ। ਉਹਨਾਂ ਨੇ ਫਿਰ ਬੇਨਤੀ ਕੀਤੀ ਕਿ ਸਾਡਾ ਧਰਮ ਖਤਰੇ 'ਚ ਹੈ ਜੀ, ਔਰੰਗਜ਼ੇਬ ਦਾ ਸਖਤ ਹੁਕਮ ਹੈ, ਜਿੰਨੇ ਮੁਸਲਮਾਨ ਬਣਦੇ ਆ ਬਣਾਓ, ਜਿੰਨੇ ਹਿੰਦੂ ਵੱਢੀ ਦੇ ਆ, ਮਾਰੀ ਦੇ ਆ।